ਦੋਸਤੋ, ਜਦੋਂ ਕਿਸੇ ਦੇ ਘਰ ਵਿੱਚ ਚੋਰ ਵੱਡਾ ਨੁਕਸਾਨ ਕਰ ਜਾਂਦੇ ਹੈ ਤਾਂ ਲੋਕਾਂ ਵਿੱਚ ਸਹਿਮ ਪੈਦਾ ਹੋ ਜਾਂਦਾ ਹੈ। ਬਿਲਗਾ ਤੇ ਪ੍ਰਤਾਪਪੁਰਾ ਵਿੱਚ ਅਜਿਹਾ ਹੀ ਹੋਇਆ ਹੈ, ਜਿੱਥੇ ਦੋ ਵੱਡੀਆਂ ਚੋਰੀਆਂ ਨੇ ਸੋਚਾਂ ਵਿੱਚ ਪਾ ਦਿੱਤਾ ਲੋਕਾਂ ਨੂੰ ਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਬਿਲਗਾ ਵਿੱਚ 3 ਤੋਂ 4 ਲੱਖ, ਪ੍ਰਤਾਪਪੁਰੇ ਵਿੱਚ 10 ਲੱਖ ਦਾ ਨੁਕਸਾਨ ਕਰ ਗਏ ਨੇ ਚੋਰ। ਇਸ ਨੂੰ ਲੈ ਕੇ ਪੁਲਿਸ ਦੀ ਕਾਰਗੁਜ਼ਾਰੀ ਤੇ ਪ੍ਰਸ਼ਨ ਚੱਲਣ ਲੱਗ ਜਾਂਦਾ ਹੈ। ਚੋਰੀ ਛੋਟੀ ਦਾ ਵੀ ਦੁੱਖ ਹੁੰਦਾ ਹੈ ਤੇ ਵੱਡੀ ਚੋਰੀ ਦਾ ਵੀ ਬਹੁਤ ਦੁੱਖ ਹੁੰਦਾ ਹੈ। ਖੂਨ ਪਸੀਨੇ ਦੀ ਕਮਾਈ ਲੋਕਾਂ ਦੀ ਜਦੋਂ ਚੋਰ ਲੁੱਟ ਕੇ ਲੈ ਜਾਂਦੇ ਹੈ, ਚੋਰੀ ਹੋ ਜਾਣੀ ਕੋਈ ਛੋਟੀ ਗੱਲ ਨਹੀਂ। ਧਾਹਾਂ ਮਾਰ-ਮਾਰ ਕੇ ਰੋਂਦੀਆਂ ਮਾਵਾਂ ਨੂੰ ਦੇਖ ਕੇ ਮਹਿਸੂਸ ਹੁੰਦਾ ਕਿ ਇਹਨਾਂ ਚੋਰੀ ਦੀਆਂ ਘਟਨਾਵਾਂ ਨੂੰ ਕਦੋਂ ਨੱਥ ਪਊਗੀ। ਇਸ ਵੇਲੇ ਸਾਹਮਣੇ ਇੱਕ ਚੋਰ ਇੱਕ ਘਰ ਵਿੱਚ ਚੋਰੀ ਕਰ ਰਿਹਾ ਹੈ, ਘਰ ਦੀਆਂ ਟੂਟੀਆਂ ਚੋਰੀਆਂ ਕਰ ਰਿਹਾ ਹੈ। ਤੁਹਾਡੇ ਸਾਹਮਣੇ ਲੌਬੀ ਦੇ ਵਿੱਚ ਲੱਗਾ ਕੈਮਰਾ ਰਿਕਾਰਡ ਕਰ ਰਿਹਾ ਇਸ ਚੋਰ ਨੂੰ। ਬਾਰ-ਬਾਰ ਇਹ ਚੋਰ ਚੀਜ਼ਾਂ ਚੁਰਾ ਕੇ ਆਪਣੇ ਝੋਲੇ ਵਿੱਚ ਪਾ ਰਿਹਾ ਹੈ ਤੇ ਹੁਣ ਤੁਸੀਂ ਇਹਨੂੰ ਦੇਖ ਰਹੇ ਹੋ ਕਿਵੇਂ ਇਹ ਟਾਰਚ ਦੀ ਮਦਦ ਨਾਲ ਸੱਜੇ ਖੱਬੇ ਚੋਰੀ ਕਰੀ ਜਾ ਰਿਹਾ ਹੈ। ਇਸ ਨੇ ਬੜਾ ਵੱਡਾ ਨੁਕਸਾਨ ਕੀਤਾ ਹੈ ਬਿਲਗੇ ਦੇ ਵਿੱਚ। ਹੁਣ ਤੁਹਾਨੂੰ ਇਹਦੇ ਨਾਲ ਹੀ ਅਸੀਂ ਇਸ ਚੋਰੀ ਤੋਂ ਬਾਅਦ ਦਿਖਾਵਾਂਗੇ ਪਿੰਡ ਪ੍ਰਤਾਪਪੁਰੇ ਦੇ ਵਿੱਚ ਇੱਕ ਕੋਠੀ ਦੇ ਵਿੱਚ ਕਿਵੇਂ ਚੋਰੀ ਕਰਕੇ ਸਮਾਨ, ਕਿਵੇਂ ਸੋਨੇ ਦੇ ਗਹਿਣੇ ਕੱਢ ਕੇ ਇਸ ਘਰ ਵਿੱਚ ਉਹ ਛੋਟੇ-ਛੋਟੇ ਸੋਨੇ ਦੇ ਗਹਿਣੇ ਰੱਖਣ ਵਾਲੇ ਜਿਹੜੇ ਨਿੱਕੇ-ਨਿੱਕੇ ਬੈਗ ਖਾਲੀ ਕਰ ਦਿੱਤੇ ਗਏ। ਇਸ ਮੌਕੇ ਤੇ ਇਸ ਘਰ ਦੀ ਮਾਲਕ ਨੇ ਕਿਵੇਂ ਰੋ ਕੇ ਹਾਲ ਸੁਣਾਇਆ ਆਪਣਾ, ਤੇ ਸਾਹਮਣੇ ਤੁਸੀਂ ਕੈਮਰੇ ਦੇ ਵਿੱਚ ਕੈਦ ਹੋਇਆ ਇਹ ਚੋਰ ਨੂੰ ਦੇਖ ਰਹੇ ਹੋ। ਬੈਟਰੀ ਦੀ ਮਦਦ ਨਾਲ ਇਹ ਟੂਟੀਆਂ ਅਤੇ ਹੋਰ ਕੀਮਤੀ ਸਮਾਨ ਜਿਹੜਾ ਚੋਰੀ ਕਰ ਰਿਹਾ ਹੈ। ਬਿਲਗੇ ਦੀ ਪੁਲਿਸ ਨੇ ਅਜੇ ਤੱਕ ਇਹਨਾਂ ਚੋਰਾਂ ਨੂੰ ਫੜੇ ਜਾਣ ਦੀ ਕੋਈ ਸਾਡੇ ਤੱਕ ਖਬਰ ਨਹੀਂ। ਬੜੀ ਦੁੱਖ ਦੀ ਗੱਲ ਹੈ। ਅਜਿਹੀਆਂ ਚੋਰੀ ਦੀਆਂ ਘਟਨਾਵਾਂ ਲੋਕਾਂ ਨੂੰ ਮਜਬੂਰ ਕਰ ਦਿੰਦੀਆਂ ਨੇ, ਭਰੋਸਾ ਉੱਠ ਜਾਂਦਾ ਹੈ ਪੁਲਿਸ ਤੋਂ, ਕਿਵੇਂ ਇੱਥੇ ਸੁਰੱਖਿਆ ਮਿਲੇ। ਇਸ ਸਾਰੀ ਵੀਡੀਓ ਤੋਂ ਤੁਹਾਨੂੰ ਨਜ਼ਰ ਆ ਰਿਹਾ ਕਿ ਕੈਮਰੇ ਦੇ ਵਿੱਚ ਤੁਸੀਂ ਵੀ ਦੇਖ ਰਹੇ ਹੋ, ਸਾਹਮਣੇ ਇਹ ਚੋਰ ਆਉਂਦਾ ਜਾ ਰਿਹਾ ਹੈ, ਚੀਜ਼ਾਂ ਇੱਕ ਇੱਕ ਕਰਕੇ ਚੋਰੀ ਕਰਕੇ ਆਪਣੇ ਬੈਗ ਵਿੱਚ ਪਾ ਰਿਹਾ ਹੈ। ਦੋਸਤੋ, ਅੱਜ ਲੋਕ ਆਪਣੇ ਘਰਾਂ ਨੂੰ ਭਾਵੇਂ ਸੁੰਨਾ ਨਹੀਂ ਛੱਡਦੇ, ਕਈ ਵਾਰ ਕਿਤੇ ਕੋਈ ਚਲੇ ਵੀ ਜਾਂਦਾ ਆਪਣੇ ਰਿਸ਼ਤੇਦਾਰ ਵਿੱਚ, ਰਿਸ਼ਤੇਦਾਰੀ ਵਿੱਚ ਜ਼ਰੂਰੀ ਕੰਮ ਨੂੰ, ਉਸ ਵੇਲੇ ਇਹ ਭੇਤੀ ਜਿਹੜੇ ਲੋਕ ਆ, ਇਹ ਘਰ ਨੂੰ ਨਿਸ਼ਾਨਾ ਬਣਾਉਂਦੇ ਆ, ਘਰ ਦੇ ਵਿੱਚੋਂ ਕੀਮਤੀ ਸਮਾਨ ਚੋਰੀ ਕਰਕੇ ਲੈ ਜਾਂਦੇ ਆ।
ਕੈਮਰੇ ਦੇ ਵਿੱਚ ਕੈਦ ਹੋਇਆ ਇਹ ਚੋਰ, ਜਿਸ ਬਾਰੇ ਘਰ ਵਾਲਿਆਂ ਨੇ ਪੁਲਿਸ ਨੂੰ ਦੱਸਿਆ ਹੈ। ਪੁਲਿਸ ਨੇ ਇਸ ਚੋਰ ਨੂੰ ਕਿੰਨੇ ਕੁ ਸਮੇਂ ਬਾਅਦ ਫੜ ਲੈਣਾ, ਇਹ ਆਉਣ ਵਾਲਾ ਸਮਾਂ ਦੱਸੂ। ਉਸ ਵੇਲੇ ਵੀ ਬੜੀ ਦੁੱਖ ਦੀ ਗੱਲ ਹੈ ਜਦੋਂ ਚੋਰਾਂ ਦੇ ਮਗਰ ਸਿਆਸੀ ਵੱਖ-ਵੱਖ ਪਾਰਟੀਆਂ ਦੇ ਲੋਕ ਜਿਹੜੇ ਆ, ਇਹਨਾਂ ਨੂੰ ਛੁਡਾਉਣ ਲਈ ਮਗਰ ਚਲੇ ਜਾਂਦੇ ਆ। ਇਹਨਾਂ ਚੋਰਾਂ ਨੂੰ ਉਸ ਵੇਲੇ ਹੋਰ ਸਪੋਰਟ ਮਿਲ ਜਾਂਦੀ ਹੈ। ਤੇ ਦੋਸਤੋ, ਆਓ ਤੁਹਾਨੂੰ ਸੁਣਾਉਂਦੇ ਹਾਂ ਬਿਲਗੇ ਦੇ ਵਿੱਚ ਜਿਸ ਘਰ ਵਿੱਚ ਚੋਰੀ ਹੋਈ ਹੈ, ਉਸ ਘਰ ਦੇ ਜਿਹੜੇ ਮਾਲਕ ਹੈ, ਉਹ ਕੈਮਰੇ ਸਾਹਮਣੇ ਆਪਣੇ ਘਰ ਵਿੱਚ ਹੋਈ ਚੋਰੀ ਬਾਰੇ ਕੀ ਸੁਣਾਉਂਦੇ ਹੈ। ਤੇ ਆਹ ਚੋਰ ਨੂੰ ਤੁਸੀਂ ਦੇਖਦੇ ਹੋ, ਇਹ ਵੱਖ-ਵੱਖ ਥਾਵਾਂ ਤੋਂ ਚੀਜ਼ਾਂ ਚੋਰੀ ਕਰਕੇ ਆਪਣੇ ਬੈਗ ਵਿੱਚ ਰੱਖੀ ਜਾ ਰਿਹਾ ਹੈ। ਤੇ ਇਸ ਘਰ ਵਿੱਚੋਂ ਚੋਰੀ ਕਰਨ ਤੋਂ ਬਾਅਦ ਇਹ ਚੋਰ ਕਿਵੇਂ ਗੇਟ ਤੋਂ ਬਾਹਰ ਜਾਂਦਾ, ਕੈਮਰੇ ਨੇ ਰਿਕਾਰਡ ਕੀਤਾ ਹੈ, ਪਰ ਅਜੇ ਤੱਕ ਇਹ ਚੋਰ ਜਿਹੜਾ ਨਹੀਂ ਫੜਿਆ ਗਿਆ ਹੈ। ਪੁਲਿਸ ਦੀ ਕਿੱਥੇ ਆ ਮੁਸਤੈਦੀ, ਇਹ ਗੱਲ ਆਪਣੇ ਆਪ ਵਿੱਚ ਸਵਾਲ ਹੈ। ਕੀ ਕੀਤਾ ਜਾਵੇ, ਇੱਥੇ ਕੁਝ ਵੀ ਹੱਥ ਪੱਲੇ ਨਹੀਂ ਪੈ ਰਿਹਾ। ਇਸ ਬਾਰੇ ਹੁਣ ਹੋਰ ਕਿਹੜੀ ਪਾਰਟੀ ਦੀ ਸਰਕਾਰ ਆਵੇ ਜਿਹੜੀ ਇਹੋ ਜਿਹੀਆਂ ਘਟਨਾਵਾਂ ਤੇ ਨੱਥ ਪਾਵੇ। ਬੜੀ ਦੁੱਖ ਦੀ ਗੱਲ ਹੈ, ਇਹਨਾਂ ਲੋਕਾਂ ਦੇ ਨਾਲ ਵਾਰ-ਵਾਰ ਜਿਹੜੀ ਇਹ ਬੇਇਨਸਾਫੀ ਹੁੰਦੀ ਹੈ। ਕਿੱਥੋਂ ਸੁਰੱਖਿਆ ਲੈ ਕੇ ਆਉਣ ਲੋਕ ਹੋਰ, ਜਿਹੜਾ ਇਹਨਾਂ ਚੋਰੀਆਂ ਤੋਂ ਇਹਨਾਂ ਲੋਕਾਂ ਨੂੰ ਕੋਈ ਰਾਹਤ ਮਿਲ ਸਕੇ। ਤੇ ਦੋਸਤੋ, ਆਪਣੇ ਘਰ ਸੁੰਨੇ ਛੱਡ ਕੇ ਜਾਣੇ ਇਹੋ ਜਿਹੀਆਂ ਚੋਰੀਆਂ ਨੂੰ ਤੁਹਾਡੇ ਸਾਹਮਣੇ ਹੈ। ਇਹੋ ਜਿਹੇ ਜਿਹੜੇ ਚੋਰ ਆ, ਖਾਲੀ ਘਰਾਂ ਦੇ ਵਿੱਚ ਸੰਨ ਲਾ ਲੈਂਦੇ ਨੇ। ਇਸ ਕਰਕੇ ਤਾਂਹੀਓ ਲੋਕ ਜਿਹੜੇ ਆ, ਉਹ ਵੱਡੀ ਗਿਣਤੀ ਵਿੱਚ ਉਹਨਾਂ ਲੋਕਾਂ ਦੀ ਗਿਣਤੀ ਆ ਜਿਹੜੇ ਆਪਣੇ ਘਰਾਂ ਨੂੰ ਖਾਲੀ ਨਹੀਂ ਛੱਡ ਕੇ ਜਾਂਦੇ। ਜਦੋਂ ਵੀ ਕਿਸੇ ਘਰ ਨੂੰ ਖਾਲੀ ਛੱਡਿਆ ਜਾਂਦਾ ਤਾਂ ਉੱਥੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਆ ਵਾਪਰ ਜਾਂਦੀਆਂ। ਲਗਾਤਾਰ ਅਸੀਂ ਪਿਛਲੇ ਸਮੇਂ ਤੋਂ ਦੇਖਦੇ ਹਾਂ, ਜਿਹੜੇ ਵੀ ਘਰ ਜਿਹੜੇ ਆ ਉਹ ਖਾਲੀ ਹੋ ਜਾਂਦੇ ਆ ਕੁਝ ਘੰਟਿਆਂ ਲਈ, ਉੱਥੇ ਇਹੋ ਜਿਹੀਆਂ ਵਾਰਦਾਤਾਂ ਘਟ ਜਾਂਦੀਆਂ। ਤੇ ਆਓ ਤੁਹਾਨੂੰ ਬਿਲਗੇ ਦੇ ਚੋਰੀ ਤੋਂ ਪੀੜਤ ਜਿਹੜੇ ਲੋਕ ਆ ਉਹਨਾਂ ਨੂੰ ਵੀ ਸੁਣਾਉਂਦੇ ਆ। ਪ੍ਰਤਾਪਰੇ ਵਿੱਚ ਜਿਹੜੇ ਇਸ ਚੋਰੀ ਦੀ ਘਟਨਾ ਤੋਂ ਪਰੇਸ਼ਾਨ ਹੈ ਉਹਨਾਂ ਨੂੰ ਵੀ ਸੁਣਾਉਂਦੇ ਆ। ਤੇ ਤੁਹਾਨੂੰ ਬਾਰ-ਬਾਰ ਇਸ ਵੀਡੀਓ ਵਿੱਚ ਦਿਸ ਰਿਹਾ ਇਹ ਵਿਅਕਤੀ ਬੈਟਰੀ ਦੇ ਸਹਾਰੇ ਨਾਲ ਵੱਖ-ਵੱਖ ਥਾਵਾਂ ਤੋਂ ਲੱਭ-ਲੱਭ ਕੇ ਇਹ ਚੀਜ਼ਾਂ ਚੋਰੀ ਕਰਕੇ ਕੀਮਤੀ ਲੈ ਕੇ ਆ ਰਿਹਾ ਹੈ। ਤੇ ਇਹ ਵਿਅਕਤੀ ਤੁਹਾਨੂੰ ਵਾਪਸ ਘਰ ਤੋਂ ਬਾਹਰ ਜਾਂਦਾ ਵੀ ਦਿਖਾਉਂਦੇ ਆ। ਕਿੰਨੇ ਹੌਸਲੇ ਬੁਲੰਦ ਹੈ ਚੋਰਾਂ ਦੇ, ਇਹ ਤੁਹਾਡੇ ਸਾਹਮਣੇ ਕੈਮਰੇ ਵਿੱਚ ਸਭ ਕੁਝ ਕੈਦ ਹੋਇਆ ਹੈ। ਅਗਰ ਕੈਮਰਾ ਰਿਕਾਰਡ ਨਾ ਕਰਦਾ ਹੋਵੇ ਤਾਂ ਇਹ ਇੱਕ ਮਨ 'ਚ ਸਵਾਲ ਹੈ। ਅਗਰ ਇੱਥੇ ਕੈਮਰਾ ਲੱਗਾ ਹੁੰਦਾ ਤਾਂ ਸਭ ਕੁਝ ਪਤਾ ਲੱਗ ਜਾਣਾ ਸੀ। ਜਿੱਥੇ ਕੈਮਰੇ ਲੱਗੇ ਆ ਉੱਥੇ ਵੀ ਆਹ ਹਾਲ ਹੈ। ਤੇ ਇਹ ਵਿਅਕਤੀ ਜਿਹੜਾ ਆ ਤੁਹਾਡੇ ਸਾਹਮਣੇ ਬਾਰ-ਬਾਰ ਇਸ ਕਮਰੇ ਵਿੱਚ, ਇਸ ਬਾਥਰੂਮ 'ਚ, ਇਹ ਰਸੋਈ ਵਿੱਚ ਜਾਂਦਾ ਹੈ, ਉੱਥੋਂ ਟੂਟੀਆਂ ਚੋਰੀ ਕਰਕੇ ਲਿਆਂਦਾ ਹੈ। ਤੇ ਮਾਲਕ ਨੇ ਦੱਸਿਆ ਵੀ 25-30 ਟੂਟੀਆਂ ਜਿਹੜੀਆਂ ਚੋਰੀ ਕਰਕੇ ਇਹ ਲੈ ਗਿਆ ਇਹ ਚੋਰ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਆ ਇਹ ਚੋਰ ਕੋਠੀ ਵਿੱਚ ਕਿਵੇਂ ਪ੍ਰਵੇਸ਼ ਕਰਦਾ। ਤੁਸੀਂ ਦੇਖ ਰਹੇ ਹੋ ਸਾਹਮਣੇ ਲਾਈਟ ਪੈ ਰਹੀ ਹੈ। ਇਹ ਚੋਰ ਕੋਠੀ ਦੇ ਸੱਜੇ ਪਾਸੇ ਇੱਕ ਰਸਤੇ ਦੇ ਉੱਤੋਂ ਦੀ ਹੁੰਦਾ ਹੋਇਆ ਖੰਭੇ ਦੇ ਟਰਾਂਸਫਾਰਮਰ ਦੇ ਮੋਹਰ ਦੀ, ਇਹ ਸਾਹਮਣੇ ਰਸਤਾ ਹੈ, ਰਸਤੇ ਨੂੰ ਜਾਂਦਾ ਦਿਸ ਰਿਹਾ ਹੈ, ਪਰ ਕੋਠੀ ਦੇ ਬਿਲਕੁਲ ਕੋਨੇ ਤੋਂ ਇਸ ਨੇ ਅੰਦਰ ਨੂੰ ਆਉਣਾ ਸ਼ੁਰੂ ਕਰ ਦਿੱਤਾ ਹੈ। ਤੇ ਇਸ ਵੇਲੇ ਤੁਸੀਂ ਦੇਖ ਰਹੇ ਹੋ ਇਹ ਚੋਰ ਜਿਹੜਾ ਇਸ ਵੇਲੇ ਕੋਠੀ ਵਿੱਚ ਐਂਟਰ ਕਰ ਰਿਹਾ ਹੈ, ਬਾਹਰ ਨੂੰ ਦੇਖ ਵੀ ਰਿਹਾ, ਮੈਨੂੰ ਕੋਈ ਦੇਖ ਤੇ ਨਹੀਂ ਰਿਹਾ। ਇਸ ਵੇਲੇ ਤੁਹਾਨੂੰ ਅਸੀਂ ਇਹ ਚੋਰ ਨੂੰ ਬਾਹਰ ਜਾਂਦੇ ਨੂੰ ਦਿਖਾਵਾਂਗੇ ਇਹ ਵੀਡੀਓ, ਜਦੋਂ ਚੋਰ ਨੇ ਚੋਰੀ ਕਰ ਲਈ, ਸਮਾਨ ਚੁੱਕ ਕੇ ਲੈ ਕੇ ਜਾਂਦਾ। ਤੁਹਾਨੂੰ ਆਹ ਦੇਖ ਲਓ, ਇਸ ਵੇਲੇ ਇਹ ਚਲੇ ਜਾ ਚੁੱਕਾ ਹੈ, ਸਮਾਨ ਲੈ ਗਿਆ ਹੈ। ਤੇ ਆਓ ਹੁਣ ਤੁਹਾਨੂੰ ਅੱਗੇ ਪੀੜਤ ਸੁਣਾਉਂਦੇ ਆ ਕੀ ਕਹਿ ਰਹੇ ਨੇ।
ਇਹ ਜੀ ਰਾਤੀ ਅਸੀਂ ਅੱਗੇ ਡੇਲੀ ਕੈਮਰੇ ਚੈੱਕ ਕਰਦੇ, ਰਾਤੀ ਨਹੀਂ ਕੀਤੇ ਅਸੀਂ, ਅਤੇ ਹੁਣ ਮੈਂ ਦੇਖਿਆ ਅਤੇ ਰਾਤੀ 1:15 ਵਜੇ ਮੁੰਡਾ ਅੰਦਰ ਆ ਰਿਹਾ ਆਪਣਾ ਬਾਹਰਲਾ ਮੇਨ ਗੇਟ ਤੋੜ ਕੇ। ਅਤੇ ਉਸ ਤੋਂ ਬਾਅਦ ਸਾਡੇ ਦੂਜੇ ਦਰਵਾਜ਼ਾ ਲੱਕੜ ਵਾਲਾ ਉਹ ਤੋੜਿਆ ਉਹਨੇ, ਅਤੇ ਉਸ ਤੋਂ ਬਾਅਦ ਇੱਧਰ ਆ ਕੇ ਉਹਨੇ ਸਾਡੇ ਅਲਮਾਰੀਆਂ ਸਾਰੀਆਂ ਤੋੜ ਕੇ ਉਹ 'ਚੋਂ ਸਮਾਨ ਕੱਢਿਆ। ਘੱਟੋ ਘੱਟ 3-4 ਤੋਲੇ ਦਾ ਸਾਡਾ ਸੋਨਾ ਲੈ ਗਿਆ, ਬਾਕੀ ਚਾਂਦੀ ਦਾ ਸਮਾਨ ਕਾਫੀ ਸੀਗਾ, ਉਹ ਲੈ ਗਿਆ। ਉਸ ਤੋਂ ਬਾਅਦ ਬਾਥਰੂਮ ਸਾਡੇ ਸਾਰੀਆਂ ਟੂਟੀਆਂ, ਸ਼ੈਂਕ ਸਾਰੇ ਤੋੜ ਕੇ ਟੂਟੀਆਂ ਸਾਰੀਆਂ ਕੱਢ ਕੇ ਲੈ ਗਿਆ ਜੀ। ਘੱਟੋ ਘੱਟ 25-26 ਟੂਟੀਆਂ ਸਾਡੀਆਂ ਲੈ ਗਿਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ, ਘੱਟੋ ਘੱਟ 3-4 ਲੱਖ ਦਾ ਨੁਕਸਾਨ ਹੋ ਗਿਆ ਜੀ।
ਤੇ ਪੁਲਿਸ ਆਈ ਸੀ? ਉਹਨੇ ਮਤਲਬ ਕਿ ਕੀ ਕਹਿ ਕੇ ਗਈ ਹੈ? ਮੁੰਡਾ ਪਛਾਣ ਹੋਇਆ ਕੋਈ CCTV ਕੈਮਰੇ ਦੇ ਵਿੱਚ?
ਹਾਂਜੀ, ਮੁੰਡਾ ਪਛਾਣਿਆ ਗਿਆ, ਉਹਨਾਂ ਨੂੰ ਦੱਸਿਆ ਸੀ ਅਤੇ ਕਹਿੰਦੇ ਵੀ ਅਸੀਂ ਕਾਰਵਾਈ ਕਰਦੇ ਹਾਂ। ਹੁਣ ਗਏ ਸ਼ਾਇਦ ਉੱਧਰ ਦੇਖਣ ਉਹਨਾਂ ਨੂੰ।
ਅੱਛਾ।
ਹਾਂਜੀ।
ਇਹ ਮੁੰਡਾ ਬਿਲਗੇ ਦਾ ਹੀ ਹੈ?
ਹਾਂਜੀ, ਮੁੰਡਾ ਬਿਲਗੇ ਦਾ ਹੀ ਹੈ ਜੀ।
ਅੱਛਾ।
ਹਾਂਜੀ, ਬਿਲਗੇ ਦਾ।
ਉਹਦੇ ਵਿੱਚ ਜਿਹੜੀ CCTV ਕੈਮਰੇ ਫੁਟੇਜ ਆਈ, ਉਹ 'ਚ ਪਛਾਣ ਹੋ ਰਿਹਾ, ਉਹਨੂੰ ਪੁਲਿਸ ਦੇਖ ਗਈ ਉਹ?
ਹਾਂਜੀ, ਸਾਨੂੰ ਪਛਾਣ ਹੋ ਰਿਹਾ, ਸਾਡੇ ਨਾਲ ਮੁੰਡਾ ਸੀ, ਉਹਨੂੰ ਪੂਰਾ ਪਛਾਣ ਹੋ ਰਿਹਾ ਕਿਉਂਕਿ ਉਹਦੇ ਨਾਲ ਬਚਪਨ ਤੋਂ ਰਿਹਾ ਮੁੰਡਾ ਉਹ, ਤਾਂ ਕਰਕੇ ਉਹ ਦੱਸ ਰਿਹਾ, ਕਹਿੰਦਾ ਇਹੀ ਮੁੰਡਾ ਆ।
ਉਹਦੇ 'ਚ ਕਿੰਨੇ ਬੰਦੇ ਆ?
ਇਕੱਲਾ ਹੀ ਮੁੰਡਾ ਜੀ ਉਹ।
ਇੱਕੋ ਜਣਾ ਸੀ?
ਹਾਂਜੀ, ਇੱਕੋ ਜਣਾ ਹੀ ਹੈ।
ਆਓ ਤੁਹਾਨੂੰ ਹੁਣ ਇਹ ਪ੍ਰਤਾਪਰੇ ਦੀ ਕੋਠੀ ਦਾ ਸਮਾਨ ਦਿਖਾ ਰਹੇ ਹਾਂ, ਜਿੱਥੇ ਚੋਰ ਨੇ ਚੋਰੀ ਕਰਕੇ ਇਹ ਗਹਿਣੇ ਇਹਨਾਂ ਸਮਾਨ ਦੇ ਵਿੱਚੋਂ, ਇਹਨਾਂ ਬੈਗਾਂ ਚੋਂ, ਛੋਟਿਆਂ ਛੋਟਿਆਂ ਚੋਂ, ਇਹ ਸੁਨਿਆਰਿਆਂ ਤੋਂ ਆਏ ਬੈਗ ਤੁਸੀਂ ਦੇਖੇ ਹੈ, ਕਿਵੇਂ ਕੀਮਤੀ ਸਮਾਨ ਚੋਰੀ ਕੀਤਾ ਹੈ, ਅਲਮਾਰੀਆਂ ਖੋਲ੍ਹ ਕੇ, ਦਰਾਜ ਖੁੱਲ੍ਹੇ ਤੁਸੀਂ ਦੇਖ ਰਹੇ ਹੋ। ਇਹ ਪ੍ਰਤਾਪਰੇ ਦੀ ਘਟਨਾ ਹੈ, ਜਿੱਥੇ 10 ਲੱਖ ਤੋਂ ਵੱਧ ਨੁਕਸਾਨ ਹੋਇਆ ਹੈ। ਤੇ ਆਓ ਇਸ ਮੌਕੇ ਤੇ ਘਰ ਦੇ ਮਾਲਕਾਂ ਨੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਤੇ ਇਸ ਵੇਲੇ ਤੁਸੀਂ ਘਰ ਦੇ ਹਾਲਾਤ ਦੇਖੇ ਆ, ਜਿੱਥੇ ਇਹ ਚੋਰੀ ਦੀ ਘਟਨਾ ਹੋਈ ਹੈ। ਇਸ ਮੌਕੇ ਤੇ ਪੀੜਤਾਂ ਦਾ ਕੀ ਕਹਿਣਾ, ਤੁਸੀਂ ਆਓ ਸੁਣੋ।
ਮੈਂ ਅੱਜ ਦੁਪਹਿਰੇ ਹੀ ਇੱਥੋਂ ਘਰੋਂ ਗਈ ਹਾਂ, ਕਿਸੇ ਦੇ ਘਰ ਨੂੰ ਗਈ ਸੀ, ਉਹਨਾਂ ਦਾ ਉਹ ਬਿਮਾਰ ਸੀਗੇ, ਮੈਂ ਪਤਾ ਲੈਣ ਗਈ ਹਾਂ। ਸੱਟ ਲੱਗੀ ਤੇ ਕੋਈ 12 ਕੁ ਵਜੇ ਦਾ ਟਾਈਮ, 11 ਕੁ ਵਜੇ ਦਾ ਸੀਗਾ ਜਦੋਂ ਮੈਂ ਗਈ ਹਾਂ। ਤੇ ਮੈਂ ਜਦੋਂ ਆ ਕੇ ਦੇਖਿਆ ਆ, ਮੈਂ 3, 3:30 ਦੇ ਕਰੀਬ ਘਰੇ ਆਪਣੇ ਆਈ, ਬਾਹਰ ਗੇਟ ਤੇ ਜਿੰਦਾ ਲੱਗਾ ਆ ਸੀਗਾ। ਮੈਂ ਅੰਦਰ ਆ ਕੇ ਵੇਖਿਆ, ਜਿਹੜੀ ਗ੍ਰਿਲ ਆ ਉਹਦਾ ਵੀ ਜਿੰਦਾ ਟੁੱਟਾ ਆ, ਜਿਹੜਾ ਦੂਜਾ ਲੱਕੜ ਦਾ ਦਰਵਾਜ਼ਾ ਉਹਦਾ ਵੀ ਜਿਹੜਾ ਲੋਕ ਉਹ ਵੀ ਤੋੜਿਆ ਆ ਸੀਗਾ। ਮੈਂ ਅੰਦਰ ਆ ਕੇ ਦੇਖਿਆ, ਮੇਰੇ ਆ ਸਾਰੀਆਂ ਅਲਮਾਰੀਆਂ ਸਾਰੀਆਂ ਫੋਲੀਆਂ ਆ, ਆਹ ਸਾਰਾ ਸਮਾਨ ਖਿਲਾਰਿਆ ਆ। ਮੇਰਾ ਗੋਲਡ ਸੀਗਾ, ਮੇਰੇ ਕੋਲ ਸਕੂਟਰੀ ਦਾ ਵੀ ਸੀਗਾ ਵਿੱਚ, ਮੇਰਾ ਇੱਥੇ ਵਿੱਚ ਟੌਪਸਾਂ ਦੀਆਂ ਜੋੜੀਆਂ, ਇਹਦੇ ਵਿੱਚ ਉਹ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਪਈ, ਬਾਹਰਲੀ ਸੀਗੀ ਉਹ ਵੀ। ਇਹਨਾਂ ਦੇ ਵਿੱਚ ਮੇਰਾ ਗੋਲਡ ਸੀਗਾ, ਮੇਰੇ ਟੌਪਸ ਸੀ, ਮੇਰੀ ਮਾਂ ਦੀਆਂ ਬਾਲੀਆਂ ਸੀ, ਚੈਨੀਆਂ ਸੀਗੀਆਂ, ਮੁੰਦੀਆਂ ਸੀਗੀਆਂ, ਸਾਰਿਆਂ ਦੇ ਵਿੱਚੋਂ ਫੋਲ ਫੋਲ ਕੇ ਇੱਥੇ ਜਦ ਮੈਂ ਦੇਖਿਆ, ਮੈਨੂੰ ਤਾਂ ਨਾਲ ਹੀ ਦੌਰਾ ਪੈ ਗਿਆ ਵੀ ਆਹ ਕੀ ਬਣ ਗਿਆ, ਮੇਰਾ ਸਾਰਾ ਘਰ ਫੋਲਿਆ ਆ। ਆਹ ਰਸੀਦਾਂ ਵੀ ਆ ਹਾਲੇ ਤਾਂ ਗੋਲਡ ਦੀਆਂ, ਸਾਰੇ ਦੀਆਂ, ਜਿਹੜਾ ਸਾਰਾ ਕੁਛ ਆ। ਕੋਈ ਇੱਥੇ ਸਾਨੂੰ ਸੇਫਟੀ ਨਹੀਂ, ਕੋਈ ਕੁਛ ਨਹੀਂ ਗਾ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਆਪਣਾ ਕੀਤੀ ਤੁਸੀਂ ਕੋਈ ਦਰਖਾਸਤ ਵਗੈਰਾ?
ਅਸੀਂ ਗਏ ਸੀਗੇ ਬਿਲਗੇ, ਬਿਲਗੇ ਜਾ ਕੇ ਉਹਨਾਂ ਨੂੰ ਦੱਸ ਕੇ ਆਏ ਆ, ਰਿਪੋਰਟ ਲਿਖਾਈ ਆ। ਫਿਰ ਹਾਂਜੀ, ਪੁਲਿਸ ਵਾਲੇ ਆਏ ਆ, ਉਹ ਕੈਮਰਿਆਂ ਦੇ ਵਿੱਚ ਦੇਖਣ ਗਏ ਆ।
ਕੋਈ ਮੌਕੇ 'ਤੇ ਅਧਿਕਾਰੀ ਪਹੁੰਚਿਆ? ਕਿੰਨਾ ਕੁ ਤਕਰੀਬਨ ਨੁਕਸਾਨ ਹੋ ਗਿਆ ਤੁਹਾਡਾ?
ਤਕਰੀਬਨ ਘੱਟੋ ਘੱਟ ਨਹੀਂ ਤਾਂ 10 ਲੱਖ ਦਾ ਵੀ ਸੀਗਾ। ਜਿਹੜੀ ਨਗਦੀ ਆ ਉਹ ਵੀ 6,500 ਰੁਪਇਆ ਨਗਦ ਸੀਗਾ। ਆਹ ਦੇਖੋ, ਇਹਦੇ ਵਿੱਚ ਵੀ ਪੈਸੇ ਸੀਗੇ, ਇਹਦੇ ਵਿੱਚ ਪੈਸੇ 20 ਰੁਪਈਏ ਛੱਡ ਕੇ ਗਏ ਆ, ਉਹ ਵੀ ਲੈ ਗਏ।
ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਸੇਫਟੀ ਕੀਤੀ ਜਾਵੇ, ਸਾਡੀ ਰੱਖਿਆ ਲਈ ਇੱਥੇ ਕੋਈ ਪ੍ਰਸ਼ਾਸਨ ਕਰੇ ਸਾਡੇ ਲਈ।
ਕਿਹੜੀਆਂ ਕਿਹੜੀਆਂ ਚੀਜ਼ਾਂ?
ਆਹ ਜਿਹੜੇ ਲਿਫਾਫੇ ਚੁੱਕਦੇ ਉਹਨਾਂ ਨੂੰ ਬੰਦ ਕਰੇ, ਰਾਤ ਨੂੰ ਪਹਿਰਾ ਲੱਗੇ ਪੁਲਿਸ ਦਾ, ਕੋਈ ਤਾਂ ਸਾਡੀ ਸੇਫਟੀ ਹੋਵੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਚੋਰੀ ਹੋਈਆਂ ਜੀ ਤੁਹਾਡੀਆਂ?
ਸਾਨੂੰ ਤਾਂ ਮੈਂ ਆਹ ਤੁਹਾਨੂੰ ਦੱਸ ਕੇ ਹਟੀ ਆਂ, ਮੇਰੀਆਂ ਮੁੰਦੀਆਂ ਸੀਗੀਆਂ, ਮੇਰੇ ਟੌਪਸਾਂ ਦੀਆਂ ਜੋੜੀਆਂ ਆ, ਬਾਲੀਆਂ ਦੇ ਜੋੜੇ ਆ, ਮੇਰੇ ਬੇਟੇ ਦਾ ਸੀਗਾ ਲੋਕਟ ਆ, ਹਾਂਜੀ, ਚੈਨੀਆਂ ਆ ਜਿਹੜੀਆਂ ਮੇਰੀਆਂ ਆਹ ਚੋਰੀ ਹੋਈਆਂ ਆ। ਇੱਕ ਵੱਡੀ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਬਾਹਰਲੀ, ਮੇਰੇ ਭਰਾ ਭਰਜਾਈ ਮੇਰੇ ਲਈ ਲੈ ਕੇ ਆਏ ਸੀ ਗਿਫਟ, ਘੜੀਆਂ ਵੀ ਸੀਗੀਆਂ, ਕੁਛ ਵੀ ਹੈ ਨਹੀਂ ਗਾ, ਸਾਰਾ ਕੁਛ ਫੋਲਿਆ ਪਿਆ।
ਦੇਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।